ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਕੋਰਟ ਕੰਪਲੈਕਸ ਦੇ ਬਾਹਰ ਅੱਜ ਉਸ ਵਕਤ ਵੱਡਾ ਹੰਗਾਮਾ ਹੋ ਗਿਆ ਜਦੋਂ ਵਕੀਲ ਅਤੇ bbmb ਅਧਿਕਾਰੀ ਆਹਮੋ ਸਾਹਮਣੇ ਹੋ ਗਏ। ਦਰਅਸਲ ਵਕੀਲਾਂ ਵੱਲੋਂ ਕੋਰਟ ਕੰਪਲੈਕਸ ਦੇ ਬਾਹਰ ਚੈਂਬਰ ਰੱਖਣ ਨੂੰ ਲੈ ਕੇ ਮਾਮਲਾ ਗਰਮਾ ਗਿਆ। ਆਖਰ ਬਾਅਦ ਵਿੱਚ ਦੋਹਾਂ ਧਿਰਾਂ ਦੇ ਵਿੱਚ ਸਹਿਮਤੀ ਬਣ ਗਈ ਅਤੇ bbmb ਨੇ ਕਿਹਾ ਕਿ ਜੋ ਬਿਲਕੁਲ ਰੋਡ ਦੇ ਕੰਢੇ ਚੈਂਬਰ ਰੱਖੇ ਗਏ ਹਨ, ਉਸ ਨੂੰ ਹਟਾਇਆ ਜਾਵੇ, ਜਿਸ ਨੂੰ ਲੈ ਕੇ ਵਕੀਲ ਭਾਈਚਾਰੇ ਵੱਲੋਂ ਇਸ ਗੱਲ ਨੂੰ ਮੰਨਦਿਆਂ ਹੋਇਆਂ ਚੈਂਬਰ ਸੜਕ ਕੰਢੇ ਰੱਖੇ ਗਏ ਸਨ, ਉਹਨਾਂ ਨੂੰ ਹਟਾ ਲਿਆ ਗਿਆ ਅਤੇ ਮਾਮਲਾ ਸ਼ਾਂਤ ਹੋ ਗਿਆ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਮੈਂਬਰ ਬਾਰ ਐਸੋਸੀਏਸ਼ਨ ਨੰਗਲ। ਹੁਣ ਫਾਈਨਲ ਇਹ ਹੋਇਆ ਕਿ ਜਿਹੜੀ ਇਹ ਚੈਂਬਰ ਜਿਹੜੇ ਇਸ ਪਾਸੇ ਰੱਖ ਹੋਏ ਵੇ ਨਾ ਜੀ, ਇਹ ਚੱਕ ਕੇ ਪਰਲੇ ਪਾਸੇ ਸ਼ਿਫਟ ਕਰਨੇ। ਉਹ ਬੋਲਦੇ ਇਹ ਜਗ੍ਹਾ ਤੁਸੀਂ ਖਾਲੀ ਰੱਖੋ। ਬਾਕੀ ਉਹਨਾਂ ਬੋਲਦੇ, ਕਹਿੰਦੇ ਸਾਨੂੰ ਕੋਈ ਆਬਜੈਕਸ਼ਨ ਨਹੀਂ ਹੈ। ਹੁਣ ਇਹ ਜਿਹੜੇ ਇੱਕ ਚੈਂਬਰ ਰੱਖੋ ਹੋਇਆ ਤਾਂ ਉਹਨੂੰ ਸ਼ਿਫਟ ਕਰ ਲਿਆ ਪਰ ਪਰਲੇ ਪਾਸੇ। ਬਾਕੀ ਜਿਹੜੇ ਹੈਗੇ ਆ ਜਿਹੜੀ ਜਿਹੜੇ ਕੋਈ ਚੈਂਬਰ ਹੈ, ਕਹਿੰਦੇ ਉਹਦਾ ਦਰਵਾਜ਼ਾ ਵੀ ਜਿਹੜਾ ਤੁਸੀਂ ਅੰਦਰਲੇ ਪਾਸੇ ਰੱਖੋ। ਬਸ ਇਸ ਗੱਲ ਤੋਂ ਐਗਰੀ ਹੈ ਬਾਕੀ।
ਹੋ ਗਏ ਫਾਈਨਲ ਤੇ?
ਹਾਂਜੀ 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 ਸਹਿਮਤ, ਹਾਂਜੀ।
ਆਪਣਾ ਨਾਮ ਕੀ ਹੈ ਜੀ?
ਮੈਂ ਨਰੇਸ਼ ਕੁਮਾਰ ਬਿੱਟੂ, advocate, ਬਾਰ ਐਸੋਸੀਏਸ਼ਨ ਨੰਗਲ। ਸੋ ਗੱਲ ਤਾਂ ਹੁਣ ਜਿਹੜਾ ਇਹ ਚਲੋ ਵੈਸੇ ਤਾਂ ਬਾਰ ਐਸੋਸੀਏਸ਼ਨ ਦੇ ਟੋਟਲ ਮੈਂਬਰ ਅੱਸੀ ਹੈ ਜੀ, ਅੱਸੀ ਮੈਂਬਰਾਂ ਦੀ ਇਹ ਬਾਰ ਹੈ, ਅੱਸੀ ਮੈਂਬਰ ਬਾਰ ਹੈ ਅੱਸੀ।
ਕਿੰਨੇ ਮੈਂਬਰ ਬਾਰ ਦੇ ਜੀ ਇੱਥੇ? ਸਾਰੇ ਐਡਜਸਟ ਹੋ ਰਹੇ?
ਜੀ, ਹਾਂਜੀ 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 ਸਾਰੇ ਐਡਜਸਟ ਹੋ ਗਏ ਇਹਨਾਂ ਚ।
ਸਾਡੇ ਨਾਲ ਨੋਟਿਸ ਆਇਆ ਸੀ ਕਿ ਤੁਸੀਂ ਇਨਕਰੋਚ ਕਰ ਰਹੇ ਲੈਂਡ। ਅਸੀਂ ਇਨਕਰੋਚ ਨਹੀਂ ਕਰ ਰਹੇ, ਇਹ ਕੋਰਟ ਦਾ ਹਿੱਸਾ ਹੈ, ਸਾਡੀ ਪਾਰਕਿੰਗ ਦਾ ਹਿੱਸਾ ਹੈ। ਜਦੋਂ ਸਾਡੇ ਕੋਲ ਲਿਟੀਗੈਂਟਸ ਆਨੇ, ਕੋਈ ਪ੍ਰੈਗਨੈਂਟ ਲੇਡੀ ਆਂਦੀ ਜਾਂ ਕੋਈ ਬਜ਼ੁਰਗ ਆਂਦਾ, ਉਹਨਾਂ ਦੇ ਬੈਠਣ ਲਈ ਥਾਂ ਨਹੀਂ ਹੈ ਤੇ ਨਾ ਸਾਡੇ ਬੈਠਣ ਲਈ ਥਾਂ ਹੈ। ਅਸੀਂ ਆਪਣੇ ਚੈਂਬਰ ਰੱਖੇ ਸੀ ਟੈਂਪਰੇਰੀ। ਅਸੀਂ bbmb ਅਥਾਰਟੀਜ਼ ਨੂੰ ਕਿਹਾ ਕਿ ਜਦੋਂ ਇਹ ਜਿਹੜੀ ਚੈਂਬਰ ਹੈ ਆਪਣਾ ਅਹ, ਆਪਣਾ ਜਦੋਂ ਜਦੋਂ ਇਹ ਅਹ, ਸਾਨੂੰ ਕੋਰਟ ਕੰਪਲੈਕਸ ਲਈ ਟੈਂਪਰੇਰੀ ਕੋਰਟ ਹੈ ਵੀ bbmb ਤੇ ਪੰਜਾਬ ਸਰਕਾਰ ਜਿਹੜੀ Central Government, Honourable High Court ਜਗ੍ਹਾ ਲੱਭ ਰਿਹਾ ਸੂਟੇਬਲ ਜਿਹੜਾ ਆਪਣਾ ਕੋਰਟ ਕੰਪਲੈਕਸ ਦੇ ਲਈ। ਇਹ ਇੱਥੇ ਇਹ ਫੈਸਲਾ ਲਿਆ ਗਿਆ ਵੀ ਟੈਂਪਰੇਰੀ ਸਟਰਕਚਰ ਰੱਖੇ ਹੋਏ ਇਹ ਸਾ- ਅਸੀਂ ਆਪਣੀ ਪਾਰਕਿੰਗ 'ਚ ਰੱਖੇ ਸੀ ਆਪਣਾ ਹੱਕ ਮਾਰ ਕੇ। ਤੇ ਸਾਡੇ ਜਿਹੜੇ ਅਫਸਰ ਸਾਹਿਬਾਨ ਸੀ, ਉਹਨਾਂ ਨੇ ਬੇਨਤੀ ਕੀਤੀ ਕਿ ਕਈ ਸਟਰਕਚਰ ਰੋਡ ਤੇ ਹੈ ਤੇ ਅਸੀਂ ਵੀ ਲਾ ਅਬਾਈਡਿੰਗ ਸਿਟੀਜ਼ਨ ਹੈ, ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਹਾਂ। ਜਿਹੜਾ bbmb ਅਥਾਰਟੀਜ਼ ਨੇ ਸਾਨੂੰ ਕਿਹਾ ਹੈ, ਅਸੀਂ ਉਹਨੂੰ ਰਿਮੂਵ ਕਰ ਰਹੇ ਹਾਂ। ਅਸੀਂ ਰਿਮੂਵ ਕਰਕੇ ਉਹਨੂੰ ਸੜਕ ਤੋਂ ਦੂਰ ਰੱਖ ਰਹੇ। ਤੇ ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਪਾਰਕਿੰਗ 'ਚ ਰੱਖੇ ਆਪਣੇ, ਆਪਾਂ ਕੋਈ ਜ- ਜਗ੍ਹਾ ਕਿਸੇ ਦੀ ਇਨਕਰੋਚ ਨਹੀਂ ਕੀਤੀ, ਸਾਡੀ ਪਾਰਕਿੰਗ ਸੀ। ਗੱਡੀਆਂ ਦੀ ਬਜਾਏ ਅਸੀਂ ਆਪਣੇ ਚੈਂਬਰ ਰੱਖਤੇ। ਤੇ ਜੇ bbmb ਨੂੰ ਨਹੀਂ ਮਨਜ਼ੂਰ ਹੈ, ਪਰ ਅਸੀਂ ਅਫਸਰ ਸਾਹਿਬਾਨਾਂ ਦਾ ਹੁਕਮ ਮੰਨਦੇ ਹੋਏ, ਉਹਨਾਂ ਦੀ ਬੇਨਤੀ ਮੰਨਦੇ ਹੋਏ ਕਿ ਇਹ ਰੀਤ ਨਾ ਚੱਲੇ ਸ਼ਹਿਰ ਦੇ ਵਿੱਚ ਇਨਕਰੋਚਮੈਂਟ ਦੀ, ਅਸੀਂ ਆਪਣਾ ਰਿਮੂਵ ਕਰ ਰਹੇ ਸੜਕ ਤੋਂ ਤੇ ਆਪਾਂ ਆਪਣੀ ਪਾਰਕਿੰਗ 'ਚ ਹੀ ਰੱਖੇ ਹੋਏ।